ਸਾਥੀਓ, ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਾਥੀਓ ਸਾਥੀਓ ਤੁਸੀਂ ਮੇਰੇ ਆਪਣੇ ਤੇ ਮੈਂ ਤੁਹਾਡਾ ਆਪਣਾ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ ਭਰਾਵਾਂ ਨੂੰ ਸਭ ਤੋਂ ਪਹਿਲਾਂ ਕੱਲ ਇੱਕ ਮਈ ਦਾ ਦਿਹਾੜਾ ਸੀ, ਉਹ ਗਿਆਰਾਂ ਸਿੰਘ ਜਰਨੈਲਾਂ ਦੇ ਸ਼ਹੀਦੀ ਨੂੰ ਸਮਰਪਿਤ ਕੋਟੀ ਕੋਟ ਪ੍ਰਣਾਮ, ਜਿਨ੍ਹਾਂ ਕਿ ਉੱਨੀ ਸੌ ਛਿਆਸੀ ਦੇ ਵਿੱਚ ਸ਼ਹੀਦੀਆਂ ਪਾ ਕੇ ਸਾਨੂੰ ਅੱਠ ਘੰਟਾ ਦੀ ਡਿਊਟੀ ਦਵਾ ਕੇ ਗਏ ਸੀ। ਅਸੀਂ ਉਹਨਾਂ ਨੂੰ ਕੋਟੀ ਕੋਟ ਪ੍ਰਣਾਮ ਹੈ। ਤੇ ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਸਾਥੀਓ, ਉੱਨੀ ਸੌ ਸੰਤਾਲੀ ਦਾ ਜ਼ਿਕਰ ਕਰੀਏ ਤੇ ਉੱਨੀ ਸੌ ਸੰਤਾਲੀ ਦੇ ਵਿੱਚ ਅਸੀਂ ਕਹਿੰਦੇ ਹੁੰਦੇ ਸੀ ਦੇਸ਼ ਆਜ਼ਾਦ ਹੋ ਗਿਆ, ਆਜ਼ਾਦ ਹੋ ਗਿਆ। ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਵੀ ਬੜਾ ਕੁਝ ਲਿਖ ਕੇ ਦਿੱਤਾ, ਬੜਾ ਕੁਝ ਉਹ ਗਰੀਬਾਂ ਦੇ ਮਰਜੀਵੜਿਆਂ ਦੇ ਵਿੱਚ ਜਾਨ ਪਾ ਕੇ ਦਿੱਤੀ, ਜਿਨ੍ਹਾਂ ਨੇ ਇੱਕ ਸੰਵਿਧਾਨ ਰਾਹੀਂ ਲਿਖ ਕੇ ਦਿੱਤਾ। ਉਸ ਸੰਵਿਧਾਨ ਦਾ ਵੀ ਮਲੀਆ ਮੇਟ ਕਰ ਰਹੇ ਆ ਮੇਰੇ ਭਰਾਵੋ। ਤੇ ਅਸੀਂ ਕਹਿ ਰਹੇ ਹਾਂ ਵੀ ਇੱਕ ਮਈ ਮਜ਼ਦੂਰਾਂ ਦਾ ਅੱਜ ਉਹ ਦਿਹਾੜਾ ਹੈ ਜਿਹੜਾ ਕਿ ਅੱਠ ਘੰਟਿਆਂ ਦੀ ਡਿਊਟੀ ਕੀਤੀ ਗਈ ਸੀ। ਸਾਥੀਓ, ਮਜ਼ਦੂਰ ਤਾਂ ਅੱਜ ਗੁਲਾਮ ਹੈ, ਅੱਜ ਗੁਲਾਮ ਹੈ, ਅੱਜ ਆਜ਼ਾਦ ਨਹੀਂ ਹੈ। ਜਿਹਨੂੰ ਆਜ਼ਾਦ ਕਹਿੰਦੇ ਨਾ ਵੀ ਮਜ਼ਦੂਰ ਆਜ਼ਾਦ ਹੈ, ਮਜ਼ਦੂਰ ਆਜ਼ਾਦ ਨਹੀਂ, ਮਜ਼ਦੂਰ ਗੁਲਾਮ ਹੈ, ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਹੈ। ਮੇਰੇ ਵੀਰੋ, ਬੇਨਤੀ ਸੁਣ ਲਓ, ਜਿਹੜੇ ਕਹਿੰਦੇ ਨੇ ਵੀ ਇੱਕ ਮਈ ਦਾ ਦਿਨ ਅੱਜ ਉਹ ਦਿਹਾੜਾ ਜਦੋਂ ਅੱਠ ਘੰਟੇ ਮਜ਼ਦੂਰਾਂ ਨੂੰ ਦਿਹਾੜੀ ਦਿੱਤੀ ਗਈ ਸੀ, ਪਰ ਮਜ਼ਦੂਰ ਅੱਜ ਸਤਾਰਾਂ ਸਤਾਰਾਂ ਘੰਟੇ ਦਿਹਾੜੀ ਕਰ ਰਿਹਾ। ਮੇਰੇ ਵੀਰੋ, ਅੱਜ ਦੋ ਮਈ ਹੈ। ਇੱਕ ਮਈ ਨੂੰ ਸਾਰੀਆਂ ਦਾਣਾ ਮੰਡੀਆਂ ਚੱਲਦੀਆਂ ਸੀ, ਸਾਰੇ ਉਸਾਰੀ ਦੇ ਕੰਮ ਚੱਲਦੇ ਸੀ। ਕਿੱਥੇ ਇੱਕ ਦਿਨ ਮਨਾਇਆ ਗਿਆ ਵੀ ਇੱਕ ਮਈ ਮਨਾਈ ਗਈ ਹੈ? ਸਾਥੀਓ, ਮਜ਼ਦੂਰਾਂ ਦੇ ਲਈ ਤਾਂ ਕਾਲਾ ਦਿਨ ਹੈ। ਜੇਕਰ ਉਹ ਦਿਹਾੜੀ ਕਰਨੀ ਹੈ ਤਾਂ ਆਪਦੇ ਬੱਚੇ ਪਾਲ ਸਕਦੇ ਆ, ਜੇਕਰ ਉਹ ਇੱਕ ਮਈ ਮਨਾਉਣ ਲੱਗੇ ਤਾਂ ਉਹਨਾਂ ਦੇ ਬੱਚੇ ਪਿੱਛੇ ਭੁੱਖੇ ਮਰ ਜਾਣਗੇ। ਪਰ ਉਹਨਾਂ ਦੇ ਲਈ ਇੱਕ ਮਈ, ਉਹਨਾਂ ਸਰਕਾਰਾਂ ਦੇ ਲਈ ਇੱਕ ਮਈ ਸਹੀ ਹੈ ਜਿਹਦੇ ਮੁਲਾਜ਼ਮ ਵੀ ਛੁੱਟੀ ਕਰਦੇ ਨੇ, ਸਰਕਾਰਾਂ ਆਪ ਵੀ ਛੁੱਟੀ ਕਰਦੀਆਂ ਨੇ, ਪਰ ਮਜ਼ਦੂਰ ਜਿਉਂ ਤੇ ਤਿਉਂ ਉੱਥੇ ਹੀ ਚੱਲ ਰਿਹਾ ਹੋਇਆ ਮੇਰੇ ਵੀਰੋ। ਪਰ ਇੱਕ ਗੱਲ ਜ਼ਰੂਰ ਯਾਦ ਕਰੋ, ਬਾਬਾ ਸਾਹਿਬ ਨੇ ਦਿੱਤਾ ਹੋਇਆ ਸੰਵਿਧਾਨ, ਇਹ ਤੇ ਤੁਸੀਂ ਧਿਆਨ ਨਹੀਂ ਦੇ ਰਹੇ। ਉੱਨੀ ਸੌ ਛਿਆਸੀ ਦੇ ਸ਼ਿਕਾਗੋ ਦੇ ਸ਼ਹੀਦਾਂ ਨੂੰ ਕੋਟੀ ਕੋਟ ਪ੍ਰਣਾਮ ਹੈ, ਪਰ ਅੱਜ ਹੀ ਮਜ਼ਦੂਰਾਂ ਲਈ ਕਾਲੇ ਦਿਨ ਚੱਲ ਰਹੇ ਨੇ ਵੀਰੋ ਗੁਰੇ, ਮਜ਼ਦੂਰਾਂ ਲਈ ਕਾਲੇ ਦਿਨ। ਪਰ ਹੁਣ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਆ ਗਈਆਂ, ਇਹ ਕਾਲੇ ਦੇ ਦੌਰ ਨਹੀਂ ਆਉਣਗੇ ਆਪਣੇ ਤੇ। ਜੇਕਰ ਆਪਾਂ ਵੋਟ ਦਾ ਅਸਲੀ ਇਸਤੇਮਾਲ ਕੀਤਾ, ਆਪਣੇ ਤੇ ਕਾਲਾ ਦੌਰ ਨਹੀਂ ਹੋਊਗਾ। ਵੋਟ ਦੇ ਨਾਲ ਬਾਬਾ ਸਾਹਿਬ ਨੇ ਕਿਹਾ ਸੀ ਵੀ ਜੇਕਰ ਸਾਡੇ ਕੋਲੇ ਵੋਟ ਆ, ਅਸੀਂ ਆਪਦਾ ਰਾਜ ਭਾਗ ਲੈ ਸਕਦੇ ਹਾਂ, ਪਰ ਆਪਾਂ ਆਪਾਂ ਰਾਜ ਭਾਗ ਨਹੀਂ ਲੈਂਦੇ, ਆਪਾਂ ਆਪਣਾ ਰਾਜ ਭਾਗ ਵੱਡਿਆਂ ਨੂੰ ਸੌਂਪਾ ਦਿੰਦੇ ਹਾਂ ਮੇਰੇ ਵੀਰੋ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਪ੍ਰਣਾਮ ਹੈ ਉਹ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਾਡੇ ਲਈ ਅੱਠ ਘੰਟੇ ਕੀਤੇ ਸੀ। ਲਾਹਨਤ ਹੈ ਇਹਨਾਂ ਸਰਕਾਰਾਂ ਨੂੰ ਜਿਨੇ ਦੁਬਾਰੇ ਸਾਡੇ ਲਈ ਸਤਾਰਾਂ ਸਤਾਰਾਂ ਘੰਟਿਆਂ ਦਾ ਕਰਕੇ ਫਿਰ ਫਿਰ ਉਹ ਕਾਨੂੰਨ ਤੋੜ ਦਿੱਤਾ, ਕਾਨੂੰਨ ਤੋੜ ਕੇ ਤੇ ਆਪਣੇ ਕਾਨੂੰਨ ਲਾਗੂ ਕਰ ਲਏ। ਮੈਂ ਮੇਰੇ ਵੀਰਾਂ ਨੂੰ ਕਹਿਣਾ ਵੀ ਉਹ ਸ਼ਹੀਦਾਂ ਨੂੰ ਆਪਾਂ ਨੂੰ ਵੀ ਸ਼ਹੀਦੀਆਂ ਪ੍ਰਾਪਤ ਕਰਨੀਆਂ ਪੈਣੀਆਂ, ਤਾਂ ਦੁਬਾਰੇ ਆਪਾਂ ਨੂੰ ਹੱਕ ਮਿਲਣਗੇ। ਜਿੱਥੇ ਕਿਤੇ ਗਰੀਬ ਨਿਚੋੜਿਆ ਜਾ ਰਿਹਾ, ਲਤਾੜਿਆ ਜਾ ਰਿਹਾ, ਗਰੀਬ ਨੂੰ ਜਿੱਥੇ ਕਿਤੇ ਕੁੱਟ ਦੇਣਾ, ਜਿੱਥੇ ਕਿਤੇ ਮਾਰ ਦੇਣਾ। ਮੇਰੇ ਵੀਰੋ, ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਇਹਨੂੰ ਸ਼ੇਅਰ ਤੇ ਕਮੈਂਟ ਤੇ ਅੱਗੇ ਲੈ ਕੇ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣੇ ਬੰਦਿਆਂ ਕੋਲੇ ਪਹੁੰਚਾਇਆ ਕਰੋ। ਪਰ ਆਪਣੇ ਲਈ ਕਾਲਾ ਦਿਨ ਹੈ, ਰੋਜ਼ ਦਾ ਹੀ ਕਾਲਾ ਦਿਨ ਚੜ੍ਹਦਾ ਮਜ਼ਦੂਰ ਲਈ। ਮਜ਼ਦੂਰ ਲਈ ਚੰਗਾ ਦਿਨ ਨਹੀਂ ਚੜ੍ਹਦਾ। ਮਜ਼ਦੂਰ ਲਈ ਚੰਗਾ ਦਿਨ ਉਦੋਂ ਹੋ ਜਾਂਦਾ ਸ਼ਾਮ ਨੂੰ, ਜਦੋਂ ਉਹਦੀ ਦਿਹਾੜੀ ਲੱਗ ਜਾਂਦੀ ਹੈ। ਨਹੀਂ ਉਹਦਾ ਤਾਂ ਵੀਰੋ ਤੜਕੇ ਉੱਠਦਿਆਂ ਹੀ ਕਾਲਾ ਦਿਨ ਹੁੰਦਾ ਹੈ ਮਜ਼ਦੂਰ ਦਾ। ਸਰਕਾਰਾਂ ਦੇ ਦਿਨ ਨੇ ਤੇ ਇਹਨਾਂ ਮੁਲਾਜ਼ਮਾਂ ਦੇ ਦਿਨ ਹੈ ਜਿਹੜੇ ਲੱਖ ਲੱਖ ਦੋ ਦੋ ਲੱਖ ਰੁਪਈਆ ਲੈਂਦੇ ਨੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਬਾਬਾ ਸਾਹਿਬ ਦੀ ਦਿੱਤੀ ਸੋਨੇ ਦੀ ਇੱਟ ਆਪਾਂ ਸੋਚ ਸਮਝ ਕੇ ਪਾਉਣੀ ਹੈ, ਦੇਖ ਕੇ ਪਾਉਣੀ ਹੈ। ਆਪਾਂ ਬਾਹਲਾ ਸਮਾਂ ਤੁਹਾਡਾ ਨਾ ਲੈਂਦੇ ਹੋਏ ਮੈਂ ਇੱਕੋ ਹੀ ਗੱਲ ਜ਼ਰੂਰ ਕਹੂੰਗਾ ਵੀ ਤੋਕੀ ਸੋਚ ਸਮਝ ਕੇ ਵੋਟ ਪਾਇਓ, ਕਿਸੇ ਦੇ ਮਗਰ ਲੱਗ ਕੇ ਵੋਟ ਨਾ ਪਾਇਓ। ਇਹ ਬਾਬਾ ਸਾਹਿਬ ਦੀ ਵੋਟ ਹੈ ਜਿਹਨੇ ਤੁਹਾਨੂੰ ਲੈ ਕੇ ਦਿੱਤੀ ਹੈ। ਆਪਾਂ ਗੁਲਾਮ ਹੈ ਸਦੀਆਂ ਤੋਂ ਤੇ ਗੁਲਾਮ ਹੀ ਹੈਗੇ ਆ। ਅਸੀਂ ਕਹਿੰਦੇ ਸੀ ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦ ਹੋ ਗਏ, ਨਹੀਂ ਹੋਏ, ਫਿਰ ਵੀ ਗੁਲਾਮ ਹੈ। ਅਸੀਂ ਕਿਹਾ ਸੀ ਬਾਬਾ ਸਾਹਿਬ ਨੇ ਸੰਵਿਧਾਨ ਲਿਖ ਦਿੱਤਾ, ਸਾਡੀ ਗੁਲਾਮੀ ਤੋੜ ਦਿੱਤੀ। ਗੁਲਾਮੀ ਜਿਉਂਦੇ ਤਿਉਂ ਫੇਰ ਹੈ ਮੇਰੇ ਵੀਰੋ। ਗੁਰੂ ਗੋਬਿੰਦ ਸਿੰਘ ਜੀ ਨੇ ਆਪਦੇ ਬੱਚੇ ਪਰਿਵਾਰ ਵਾਰ ਦਿੱਤਾ ਸੀ, ਉਦੋਂ ਵੀ ਅਸੀਂ ਕਿਹਾ ਸੀ ਵੀ ਸਾਨੂੰ ਸਰਦਾਰ ਬਣਾ ਦਿੱਤਾ। ਨਹੀਂ ਨਹੀਂ ਸਰਦਾਰ ਮੇਰੇ ਵੀਰੋ, ਅੱਜ ਵੀ ਤੁਸੀਂ ਗੁਲਾਮ ਹੋ। ਤੁਹਾਨੂੰ ਗੁਰਦੁਆਰਿਆਂ 'ਚ ਨਹੀਂ ਵੜਨ ਦਿੱਤਾ ਜਾਂਦਾ ਜੇ ਸਿੱਖ ਵੀ ਕਹਾਉਂਦੇ ਹੋ, ਤੇ ਤੁਹਾਨੂੰ ਬਾਬਾ ਸਾਹਿਬ ਦੀ ਰਿਜ਼ਰਵੇਸ਼ਨ ਦਾ ਆਪਦਾ ਕੋਟਾ ਵੀ ਨਹੀਂ ਪੂਰਾ ਦਿੱਤਾ ਜਾ ਰਿਹਾ, ਉਹ ਵੀ ਇਹ ਲੋਕ ਖਾਈ ਜਾਂਦੇ ਨੇ। ਤੇ ਹੁਣ ਆ ਗਿਆ ਇੱਕ ਮਈ ਦਾ ਦਿਨ, ਇੱਕ ਮਈ ਦੀ ਮਜ਼ਦੂਰਾਂ ਦੇ ਕਾਲਾ ਦਿਨ ਹੈ ਮੇਰੇ ਵੀਰੋ। ਸੋ ਇੰਨੀਆਂ ਬੇਨਤੀਆਂ ਕਹਿੰਦਾ ਸ਼ਿੰਗਾਰਾ ਸਿੰਘ ਨੂੰ ਫਤਿਹ ਕਰੋ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।